ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਅੱਜ ਦੀ ਵੀਡੀਓ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਕਮੀਜ਼ ਦੀ ਲੈਂਥ ਨੂੰ ਲੰਬਾ ਕਰਨਾ, ਜਾਣੀ ਕਿ ਕਮੀਜ਼ ਦੀ ਲੰਬਾਈ ਵਧਾਉਣਾ। ਆ ਮੇਰੇ ਕੋਲੇ ਕਮੀਜ਼ ਹੈ, ਇਹਦੀ ਲੈਂਥ ਛੋਟੀ ਸੀਗੀ ਤੇ ਆਪਾਂ ਇਹਨੂੰ ਵਧਾਉਣ ਲੱਗੇ ਆ। ਵਧਾ ਕੇ ਆ ਇੱਕ ਸਾਈਡ ਤਾਂ ਮੈਂ ਕਰ ਲਈ, ਤੁਹਾਨੂੰ ਦਿਖਾਉਣੇ ਆ ਵੀ ਕਿਸ ਤਰ੍ਹਾਂ ਕੀਤੀ ਜਾਂਦੀ ਆ। ਬਹੁਤ ਸਾਰੀਆਂ ਭੈਣਾਂ ਨੂੰ ਪਤਾ ਵੀ ਹੋਊਗਾ, ਪਰ ਕੁਝ ਫਰੈਸ਼ ਹੁੰਦੀਆਂ ਵਿੱਚ ਕਿ ਨਹੀਂ ਪਤਾ ਹੁੰਦਾ ਕਿਸੇ ਨੂੰ, ਤੇ ਆਪਾਂ ਉਹਨਾਂ ਨੂੰ ਦੱਸਦੇ ਆ। ਤੇ ਇਹਨੂੰ ਤਾਂ ਲੈਂਥ ਨੂੰ ਤਾਂ ਜਿੰਨਾ ਮਰਜ਼ੀ ਵਧਾ ਲਾ, ਤੇ ਇਹਦੇ ਤੇ ਇੱਕ ਹੋਰ ਪੈ ਸਕਦਾ, ਪਰ ਆਪਾਂ ਨੂੰ ਥੋੜੀ ਦੀ ਜ਼ਰੂਰਤ ਸੀਗੀ ਤੇ ਇਸ ਕਰਕੇ ਆਪਾਂ ਇੰਨੀ ਲੈਸ ਲਾਈ, ਇੰਨਾ ਹੀ ਡਿਜ਼ਾਈਨ ਕਰਾਂਗੇ ਆਪਾਂ, ਚਾਕਾਂ ਤੇ ਡਿਜ਼ਾਈਨ ਇਹਦਾ ਨਹੀਂ ਕਰਦੇਗੇ। ਤੇ ਇਹ ਇਸ ਤਰ੍ਹਾਂ ਮੈਂ ਲਾਈ, ਇਹਨੂੰ ਇੱਥੋਂ ਤੱਕ ਵੀ ਸਿਉਣ ਲੱਗ ਸਕਦੀ ਸੀਗੀ, ਪਰ ਮੈਂ ਨਹੀਂ ਲਾਈ ਕਿਉਂਕਿ ਇੱਥੇ ਥੋੜੇ ਥੋੜੇ ਟਾਂਕੇ ਨਾਲ ਲੱਗੇ ਆ, ਇਹ ਟੁੱਟ ਸਕਦੀ ਆ ਕਮੀਜ਼, ਆਪਣਾ ਛੇਤੀ ਪਾਟ ਜੂਗਾ, ਫਿਰ ਹੰਡਣਾ ਨਹੀਂ, ਹੰਡਾਈ ਨਹੀਂ ਦੇਣੀ ਕਮੀਜ਼ ਨੇ। ਇਸ ਲਈ ਆਪਾਂ ਆਹ ਚੀਜ਼ ਵਿੱਚ ਰੱਖੀ ਹੈ। ਲੱਗਦੀ ਤਾਂ ਥੋੜੀ ਜਿਹੀ ਆਊਟ ਹੀ ਆ ਤੇ ਪਰ ਆਪਾਂ ਇਹ ਤਾਂ ਮਜ਼ਬੂਤੀ, ਕਮੀਜ਼ ਦੀ ਮਜ਼ਬੂਤੀ ਵਾਸਤੇ ਰੱਖੀ ਆ। ਆਹ ਦੇਖੋ, ਇਸ ਤਰ੍ਹਾਂ ਬਣਦੀ ਹੈ ਤੇ ਇੱਥੇ ਆਪਾਂ ਦਿੱਤੇ ਆ ਆਹ ਟੱਕ ਲੇੜ ਵਾਸਤੇ, ਤੇ ਆਪਾਂ ਲੇੜ ਕਰਕੇ ਆਪਾਂ ਇੰਨੀ ਲੈਂਥ ਇਹਦੀ ਜਾਣੀ ਕਿ ਵਧਾ ਲਈ ਹੈ। ਤੇ ਆਜੋ ਆਪਾਂ ਤੁਹਾਨੂੰ ਹੁਣ ਦੂਜੀ ਸਾਈਡ ਕਰਕੇ ਦਿਖਾਉਣੇ ਆ ਵੀ ਕਿਸ ਤਰ੍ਹਾਂ ਆਪਾਂ ਇਹਨੂੰ ਲੈਂਥ ਨੂੰ ਲੰਬਾ ਕੀਤਾ। ਆਹ ਲਓ ਜੀ, ਆਪਾਂ ਕਮੀਜ਼ ਦੀ ਸਾਈਡ ਵੀ ਸਿੱਧੀ ਰੱਖ ਲਈ ਆ ਤੇ ਉਧਰੋਂ ਆਪਾਂ ਲੈਸ ਵੀ ਇਹਦੇ ਉੱਪਰ ਸਿੱਧਾ ਪਾਸਾ ਸਿੱਧੇ ਵਾਲੇ ਪਾਸੇ ਹੀ ਰੱਖਾਂਗੇ ਤੇ ਇੱਥੇ ਆਪਾਂ ਇਹਨੂੰ ਸਿਲਾਈ ਲਾ ਲਾਂਗੇ। ਤੇ ਇੱਕ ਪੈਰ ਦਾ ਸੰਨ ਛੱਡ ਕੇ ਇੱਥੇ ਨਾਲ ਨਾਲ ਆਪਾਂ ਇਹਨੂੰ ਸਟਿਚ ਕਰ ਲਾਂਗੇ। ਇਸ ਤਰ੍ਹਾਂ ਇਹਦੇ ਨਾਲ ਇਹਨੂੰ ਖਿੱਚਣਾ ਨਹੀਂਗਾ, ਦੋਵਾਂ ਚੀਜ਼ਾਂ ਨੂੰ ਇੱਕੋ ਜਿਹਾ ਹੀ ਰੱਖ ਕੇ ਆਪਾਂ ਸਿਲਾਈ ਕਰਦੇ ਜਾਵਾਂਗੇ। ਇਸ ਤਰ੍ਹਾਂ ਕਰਕੇ ਇਹਦੀ ਸਾਰੀ ਆਪਾਂ ਸਿਲਾਈ ਲਾਵਾਂਗੇ। ਲਓ ਜੀ, ਆਪਾਂ ਇਹਦੀ ਸਿਲਾਈ ਇੱਥੋਂ ਤੀਕ ਕਰ ਲਈ ਆ ਪੂਰੀ ਇੱਕ ਸਾਈਡ ਦੀ ਘੇਰੇ ਤੱਕ। ਦੂਜੀ ਸਾਈਡ ਆਪਣੀ ਬਣ ਕੇ ਤਿਆਰ ਹੈ ਤੇ ਆਹ ਸਾਈਡ ਦੀ ਹੁਣ ਇੱਥੇ ਆਪਾਂ ਇਹਦੀ ਦੱਬਵੀਂ ਸਿਉਣ ਲਾਵਾਂਗੇ ਤਾਂ ਕਿ ਇਹ ਥੋੜੀ ਜਿਹੀ ਇਹਦੀ ਪਕੜ ਜ਼ਿਆਦੇ ਬਣ ਜੇ, ਮਜ਼ਬੂਤੀ ਬਣ ਜੇ, ਧਾਗਾ ਨਿਕਲੇ ਨਾ ਵਿੱਚੋਂ ਕੋਈ ਜਾਂ ਲੈਸ ਨਾ ਵਿੱਚੋਂ ਨਿਕਲੇ। ਤੇ ਆਜੋ ਆਪਾਂ ਤੁਹਾਨੂੰ ਨਾਲ ਦੀ ਨਾਲ ਦਿਖਾਉਣੇ ਆ ਲੈਸ ਦੇ ਉੱਤੇ ਕਿੱਦਾਂ ਸਟਿਚ ਕਰਦੇ ਆ ਆਪਾਂ।
ਆ ਲਓ ਜੀ, ਆਪਾਂ ਸਟਿਚ ਕਰ ਲਿਆ ਤੇ ਹੁਣ ਇਹਨੂੰ ਆਪਾਂ ਇੱਥੋਂ ਇਹਨੂੰ ਇੰਨੀ ਲੈਸ ਨੂੰ ਦਿੰਨੇ ਆ ਕੱਟ। ਹੁਣ ਆਪਾਂ ਕਰ ਲੈਨੇ ਆ ਇਹਦੇ ਉੱਪਰ ਕੱਪੜਾ ਦੂਜਾ ਰੈਡੀ, ਜਿਹੜਾ ਆਪਾਂ ਨਾਲ ਇਹਦੇ ਜੋੜਨਾ। ਜਿੰਨੀ ਆਪਾਂ ਹੋਰ ਲੈਂਥ ਵਧਾਉਣੀ ਆ, ਕੁਛ ਤਾਂ ਇਹਦੀ ਲੈਂਥ ਵੱਧ ਜਾਣੀ ਆ। ਇਹ ਦੇਖੋ ਜੀ, ਇਹਦੀ ਲੈਂਥ ਵੱਧ ਜੂਗੀ 1 ਇੰਚ ਪੂਰਾ ਲੈਸ ਨਾਲ। ਇਹ ਲੈਸ ਚੌੜੀਆਂ ਵੀ ਮਿਲ ਜਾਂਦੀਆਂ, ਇਹ ਇੰਨੀ ਕੁ ਚੌੜੀ ਮੈਂ ਇਸ ਡਿਜ਼ਾਈਨ 'ਚ, ਕਿਉਂਕਿ ਸੂਟ ਦੇ ਵਿੱਚ ਆਹ ਕਲਰ ਸੀਗਾ ਤੇ ਤਾਂ ਕਰਕੇ ਮੈਂ ਇਸ ਕਲਰ ਦੀ ਲਈ ਆ। ਤੇ ਇਹਦੇ ਨਾਲ ਇਹ ਤੁਸੀਂ ਬਰਾਊਨ ਵੀ ਲਾ ਸਕਦੇ, ਤੁਹਾਡੀ ਮਰਜ਼ੀ ਤੁਸੀਂ ਕਿਸ ਤਰ੍ਹਾਂ ਦਾ ਪਸੰਦ ਕਰਦੇ ਆ ਆਪਦੇ ਕੱਪੜੇ ਦੇ ਹਿਸਾਬ ਦੇ ਨਾਲ। ਲਓ ਜੀ, ਹੁਣ ਆਪਣੀ ਲੈਸ ਸਿੱਧੀ ਆ, ਲੈਸ ਥੱਲੇ ਚਲੀ ਗਈ। ਪਹਿਲਾਂ ਕਮੀਜ਼ ਥੱਲੇ ਸੀਗਾ, ਸਿੱਧਾ ਪਾਸਾ ਥੱਲੇ ਸੀ, ਲੈਸ ਉੱਪਰ ਰੱਖੀ ਸੀ। ਹੁਣ ਆਪਾਂ ਲੈਸ ਥੱਲੇ ਚਲੀ ਗਈ ਹੈ ਮਸ਼ੀਨ ਵਾਲੀ ਸਾਈਡ ਤੇ। ਤੇ ਇੱਧਰ ਆਪਾਂ ਸਿੱਧੇ ਦੇ ਨਾਲ ਕਮੀਜ਼ ਵੀ ਆਪਾਂ ਥੱਲੜਾ ਪਾਸਾ ਸਿੱਧਾ ਤੇ ਉੱਪਰਲਾ ਆਪਣਾ ਪੁੱਠਾ, ਤੇ ਇਹਦੇ ਨਾਲ ਆਪਾਂ ਸਟਿਚ ਕਰਾਂਗੇ ਇੱਕ ਪੈਰ ਦਾ ਮਾਰਜਨ ਦੇ ਕੇ। ਇੱਕ ਪੈਰ ਦੇ ਮਾਰਜਨ ਜਿੰਨੀ ਆਹ ਡਿਜ਼ਾਈਨ ਹੈ, ਜਿਹੜਾ ਆਪਣਾ ਬਣਿਆ ਹੋਇਆ ਡਿਜ਼ਾਈਨ ਹੈ, ਇਹਦੇ ਉੱਪਰ ਨਾਲ ਨਾਲ ਆਪਾਂ ਐਂ ਕਰਕੇ ਸਟਿਚ ਕਰ ਲਾਂਗੇ। ਆਹ ਦੇਖੋ ਜੀ, ਜਮਾਂ ਨਾਲ ਨਾਲ ਕਰੀਮ ਹੈ, ਧਾਗਾ ਦਿਸਦਾ ਹੋਊਗਾ ਤੁਹਾਨੂੰ। ਤੇ ਇਹਦੇ ਨਾਲ ਨਾਲ ਆਪਾਂ ਪੂਰੀ ਤਰ੍ਹਾਂ ਇਹ ਸਟਿਚ ਕਰਕੇ ਇਹਨੂੰ ਫੋਲਡ ਕਰ ਲਾਂਗੇ ਮਗਰੋਂ। ਆਹ ਦੇਖੋ ਜੀ, ਇਹਦਾ ਇਸ ਤਰ੍ਹਾਂ ਜੁਆਇੰਟ ਹੋ ਗਿਆ ਇਹ, ਤੇ ਆਪਾਂ ਇਹਨੂੰ ਸਿਉਣ ਦੱਬ ਲੈਨੇ ਇਹਦੀ ਵੀ, ਤੇ ਫੇਰ ਤੁਹਾਨੂੰ ਦਿਖਾਉਣੇ ਆ। ਆਹ ਆਪਣਾ ਟੈਕ ਲਾਇਆ ਸੀਗਾ ਆਪਾਂ ਜਿਹੜੀ ਤਰਪਾਈ ਵਾਸਤੇ ਇਹਨੂੰ ਫੋਲਡ ਕਰਨਾ। ਹੁਣ ਇਹਨੂੰ ਆਪਾਂ ਕੱਚਾ ਕਰਕੇ ਫਿਰ ਤੁਹਾਨੂੰ ਆਪਾਂ ਇਹਦੇ ਨਾਲ ਨਾਲ ਤਰਪਾਈ ਕਰਨੀ ਵੀ ਦੱਸਦੇ ਆ ਵੀ ਮਸ਼ੀਨ ਤੇ ਤਰਪਾਈ ਕਿਸ ਤਰ੍ਹਾਂ ਕੀਤੀ ਜਾਂਦੀ ਆ। ਆਜੋ ਆਪਾਂ ਤੁਹਾਨੂੰ ਪਹਿਲਾਂ ਫੋਲਡ ਕਰਕੇ ਕੱਚਾ ਕਰਕੇ ਫੇਰ ਦਿਖਾਉਣੇ ਆ। ਆ ਲਓ ਜੀ, ਇਸ ਤਰ੍ਹਾਂ ਆਪਾਂ ਕੱਚਾ ਕਰ ਲਿਆ ਤੇ ਹੁਣ ਇਹਨੂੰ ਆਪਾਂ ਆਹ ਕੱਚਾ ਕੀਤਾ ਬਾਅਦ ਚ ਉਧੇੜ ਦਾਂਗੇ। ਜਿਹੜਾ ਆਹ ਚੀਜ਼ ਆ ਇੰਨੀ ਆਪਾਂ ਛੱਡਣੀ ਪੈਣੀ ਆ, ਕਿਉਂਕਿ ਇਹ ਤੁਹਾਡੇ ਕੋਲ ਥੋੜਾ ਜਿਹਾ ਮੈਂ ਮਾਰਜਨ ਘੱਟ ਦਿੱਤਾ ਕਰਕੇ ਮੈਨੂੰ ਇਹਦੇ ਨਾਲ ਸਿਉਣ ਲਾਉਣੀ ਪਈ, ਨਹੀਂ ਥੋੜੀ ਤੁਸੀਂ ਦੂਰੀ ਤੇ ਇਹ ਸਿਉਣ ਲਾ ਸਕਦੇ ਆ। ਹੁਣ ਇਹਨੂੰ ਇਸ ਤਰ੍ਹਾਂ ਕਰ ਲੈਣਾ ਇਹਦੇ ਬਰਾਬਰ। ਇਸ ਤਰ੍ਹਾਂ ਜਦੋਂ ਆਹ ਚੀਜ਼ ਤੇ ਆਹ ਚੀਜ਼ ਦੋਵੇਂ ਇਹਦੇ ਬਰਾਬਰ ਕਰਕੇ ਤੁਸੀਂ ਇਹਨੂੰ ਇਸ ਤਰ੍ਹਾਂ ਕਰੀਜ਼ ਬਹਾ ਲਿਓ ਜਾਂ ਨਾਲ ਦੀ ਨਾਲ ਐਂ ਕਰ ਲਿਓ। ਤੇ ਹੁਣ ਆਪਾਂ ਤੁਹਾਨੂੰ ਲੈ ਚੱਲਦੇ ਮਸ਼ੀਨ ਤੇ ਵੀ ਕਿਵੇਂ ਕਰਨਾ।
ਬਖਾ ਆਪਣਾ ਵੱਡਾ ਹੀ ਹੈ ਜੀ ਮਸ਼ੀਨ ਦਾ। ਤੇ ਇਹਦਾ ਤੁਸੀਂ ਇੱਕ ਸਾਈਡ ਇਹ ਹੱਥ ਨਾਲ ਕਰਨਾ ਪੈਣਾ, ਇੱਕ ਸਾਈਡ ਤੁਸੀਂ ਥੱਲੇ ਲਾਉਣਾ, ਇੱਕ ਸਾਈਡ ਤੁਸੀਂ ਜਿਵੇਂ ਆਪਾਂ ਤੋਪਾ ਤਰਪਾਈ ਦਾ ਭਰਦੇ ਹੁੰਨੇ ਆ, ਇਸ ਤਰ੍ਹਾਂ ਇੱਕ ਕਮੀਜ਼ ਦੇ ਉੱਪਰ ਟਾਂਕਾ ਲਾਉਣਾ। ਇੱਕ ਤੁਸੀਂ ਇਹ ਨੀਚੇ ਕਰਨਾ, ਇੱਕ ਉੱਪਰ ਟਾਂਕਾ ਲਾਉਣਾ। ਆਹ ਲਓ ਜੀ, ਐਂ ਤਰਪਾਈ ਕਰਕੇ ਆਪਾਂ ਇੱਕ ਥੱਲੇ ਲੰਘਾ ਲੈਣਾ, ਇੱਕ ਵਾਰ ਟਾਂਕਾ, ਇੱਕ ਵਾਰ ਉੱਪਰ ਆਪਾਂ ਕੱਪੜੇ ਦੇ ਲੰਘਾ ਲੈਣਾ। ਇਹ ਥੋੜਾ ਜਿਹਾ ਕੰਮ ਸਹਿਜ ਮਤੇ ਨਾਲ, ਪਰ ਸੂਈ ਚੱਕ ਕੇ ਤਰਪਾਈ ਕਰਨ ਨਾਲੋਂ ਥੋੜਾ ਕੰਮ ਸੌਖਾ ਹੋ ਵੀ ਮਜ਼ਬੂਤੀ 'ਚ ਜਾਣਾ, ਕਿਉਂਕਿ ਇਹ ਧਾਗਾ ਨਿਕਲਣਾ ਨਹੀਂ, ਉਧੜਨਾ ਨਹੀਂਗਾ। ਤੇ ਇਹ ਆਪਣਾ ਮਸ਼ੀਨ ਦੇ ਵਿੱਚ ਇੱਧਰ ਜਦੋਂ ਕੱਚੇ ਤੇ ਜਾਵਾਂਗੇ, ਥੱਲੇ ਲਿਜਾਵਾਂਗੇ ਮਸ਼ੀਨ ਤੋਂ, ਉਦੋਂ ਪੂਰੀ ਤਰ੍ਹਾਂ ਇਹਦੇ ਵਿੱਚ ਮਜ਼ਬੂਤੀ ਹੋ ਜਾਂਦੀ ਧਾਗੇ ਦੀ। ਆਜੋ ਆਪਾਂ ਤੁਹਾਨੂੰ ਇਹ ਦਿਖਾ ਕਰਦੇ ਆ ਤੇ ਫਿਰ ਦਿਖਾਉਣੇ ਆ ਵੀ ਕਿਸ ਤਰ੍ਹਾਂ ਵਾ। ਇੱਕ ਵਾਰਾਂ ਤੁਹਾਨੂੰ ਮੈਂ ਫੇਰ ਦੱਸਦਾ, ਇੱਕ ਵਾਰ ਆਪਾਂ ਉੱਪਰ ਲੰਘਾਉਣਾ ਕੱਪੜੇ ਦੇ ਟਾਂਕਾ ਸੂਈ, ਇੱਕ ਵਾਰ ਆਪਾਂ ਕੱਚੇ ਥੱਲੇ ਲਿਜਾਣੀ। ਆਹ ਲਓ ਜੀ, ਆਪਾਂ ਕਰ ਲਈ ਤਰਪਾਈ ਤੇ ਹੁਣ ਆਪਾਂ ਤੁਹਾਨੂੰ ਦਿਖਾਉਣੇ ਆ। ਇਹਨੂੰ ਜਦੋਂ ਕਰ ਲਈ, ਇਹਨੂੰ ਤਹਿ ਖੋਲਣ ਤੋਂ ਪਹਿਲਾਂ ਪਹਿਲਾਂ ਤੁਸੀਂ ਸਾਰਾ ਇਸ ਤਰ੍ਹਾਂ ਐ ਕਰਕੇ ਇਹਦਾ ਧਾਗਾ, ਕਿਉਂਕਿ ਥੋੜਾ ਜਿਹਾ ਬਖਾ ਵੱਡਾ ਕੀਤਾ ਕਰਕੇ ਥੋੜੀ ਜਿਹੀ ਖਿੱਚ ਹੋਊਗੀ। ਤੇ ਇੱਧਰ ਦੇਖੋ ਜੀ, ਇਸ ਤਰ੍ਹਾਂ ਹੋ ਗਿਆ। ਇਹ ਕਰੀਮ ਆਫ ਵਾਈਟ ਧਾਗਾ ਪਾਇਆ, ਕਰੀਮ ਧਾਗਾ ਪਾਇਆ ਕਰਕੇ ਤੁਹਾਨੂੰ ਜ਼ਿਆਦਾ ਦਿਸਦਾ ਹੋਊਗਾ ਇਸ ਤੇ। ਆਹ ਦੇਖੋ ਜੀ, ਆਪਣੀ ਤਰਪਾਈ ਕੀਤੀ, ਕਿਤੇ ਕਿਤੇ ਟਾਂਕਾ ਦਿਸਦਾ ਹੋਊਗਾ ਤੁਹਾਨੂੰ। ਇਸ ਤਰ੍ਹਾਂ ਤਰਪਾਈ ਆਪਣੀ ਹੋ ਜਾਂਦੀ ਹੈ ਜੀ ਜਲਦੀ ਮਸ਼ੀਨ ਤੇ। ਜੇ ਤੁਸੀਂ ਆਪਣੇ ਬਾਹਰਲੇ ਕੱਪੜਿਆਂ ਤੇ ਵੀ, ਬਾਹਰ ਅੰਦਰ ਪਾਉਣ ਵਾਲੇ ਕੱਪੜਿਆਂ ਤੇ ਨਹੀਂ ਕਰਨਾ ਚਾਹੁੰਦੇ ਤਰਪਾਈ, ਤਾਂ ਤੁਸੀਂ ਮਤਲਬ ਕਿ ਆਪਣੇ ਘਰੇ ਪਾਉਣ ਵਾਲੇ ਕੱਪੜਿਆਂ ਤੇ ਕਰ ਸਕਦੇ ਆ। ਇਹ ਘਰੇ ਪਾਉਣ ਵਾਲਾ ਕੱਪੜਾ, ਸੂਟ ਘਰੇ ਪਾਉਣ ਵਾਲਾ, ਮੈਂ ਤਾਂ ਕਰਕੇ ਇਸ ਤੇ ਕਰਤੀ, ਨਾਲੇ ਤੁਹਾਨੂੰ ਦਿਖਾਉਣੇ ਆ ਵੀ ਕਿਸ ਤਰ੍ਹਾਂ ਕੀਤੀ ਜਾਂਦੀ ਆ, ਤਾਂ ਕਰਕੇ ਇਹ ਮੈਂ ਕਰ ਲਈ ਆ। ਆਹ ਦੇਖੋ ਜੀ, ਇੱਧਰਲੇ ਪਾਸੇ ਵੀ ਇਸ ਤਰ੍ਹਾਂ ਸਫਾਈ ਆਉਂਦੀ, ਇਹ ਨਹੀਂ ਗਾ ਵੀ ਕੋਈ ਖਰਾਬੀ ਦਾ ਧਾਗਾ ਆਉਂਦਾ ਵਾ। ਇਸ ਤਰ੍ਹਾਂ ਕਰਕੇ ਸੂਟ ਤੇ ਤਰਪਾਈ ਹੋ ਜਾਂਦੀ ਹੈ। ਉਸ ਤੋਂ ਬਾਅਦ ਜੀ ਆਪਾਂ ਤੁਹਾਨੂੰ ਦੱਸਦੇ ਆਂ ਵੀ ਘੇਰਾ ਕਈ ਵਾਰ ਆਪਣਾ ਕਾਣੋ 'ਚ ਜਾਂਦਾ, ਇੱਕੋ ਜਿਹਾ ਫੋਲਡ ਨਹੀਂ ਹੁੰਦਾ। ਉਹਦੇ ਵਾਸਤੇ ਤੁਸੀਂ ਆਪਦਾ ਘੇਰਾ ਨਾਪ ਲਿਓ ਵੀ ਕਿੰਨਾ ਇੱਥੋਂ ਤੀਕ ਘੇਰਾ ਕਰਨਾ ਵਾ। ਘੇਰਾ ਨਾਪਣ ਤੋਂ ਬਾਅਦ ਤੁਸੀਂ ਆਪਦਾ ਘੇਰਾ, ਮੇਰਾ ਇੱਥੋਂ ਤੀਕ ਘੇਰਾ ਆਉਂਦਾ ਤੇ ਉਸ ਤੋਂ ਬਾਅਦ ਆ ਆਪਣੇ ਹਿੱਪ ਦਾ ਜਿੱਥੇ ਨਿਸ਼ਾਨ ਲਾਇਆ, ਇਹ ਤੋਂ ਥੋੜਾ ਜਿਹਾ ਨੀਚੇ ਰੱਖ ਲੈਣਾ ਵਾ। ਇਹ ਤੋਂ ਆਪਾਂ ਨਿਸ਼ਾਨੀ ਲਾ ਲੈਣੀ। ਇੱਥੋਂ ਰੱਖ ਕੇ ਇੱਥੋਂ ਤੱਕ ਆਪਾਂ ਨਿਸ਼ਾਨੀ ਲਾ ਕੇ ਤੁਹਾਨੂੰ ਦੱਸਦੇ ਵੀ ਕਿਸ ਤਰ੍ਹਾਂ ਕਮੀਜ਼ ਫੋਲਡ ਕਰੀਦਾ। ਇਸ ਤਰ੍ਹਾਂ ਨਿਸ਼ਾਨੀ ਲੱਗ ਗਈ ਜੀ। ਹੁਣ ਇਹਨੂੰ ਆਪਾਂ ਇੱਥੇ ਰੱਖ ਕੇ ਥੋੜਾ ਜਿਹਾ ਅੱਧਾ ਦੋ ਕੁ ਸੂਤ ਜਾਣੀ ਕਿ ਆਪਾਂ ਹਿੱਪ ਵਾਲੀ ਨਿਸ਼ਾਨ ਤੋਂ ਨੀਚੇ ਕਰ ਲਾਂਗੇ। ਤੇ ਇਸ ਤੋਂ ਬਾਅਦ ਇਹਨੂੰ ਬਖੇ ਨੂੰ ਵੱਡਾ ਕਰਕੇ ਤੇ ਇਹਦੀ ਆਪਾਂ ਸਿਉਣ ਲਾਉਣੀ। ਲਓ ਜੀ, ਇਸ ਤਰ੍ਹਾਂ ਸਿਉਣ ਲੱਗ ਗਈ। ਇਸ ਤਰ੍ਹਾਂ ਸਿਉਣ ਲਾਉਣ ਤੋਂ ਬਾਅਦ ਹੁਣ ਆਪਾਂ ਇਹਨੂੰ ਆਸਾਨੀ ਦੇ ਨਾਲ ਇਸ ਤਰ੍ਹਾਂ ਕਰਕੇ ਇਹ ਇਸ ਤਰ੍ਹਾਂ ਹੋ ਜਾਊਗਾ ਨਾ ਆਹ ਚੀਜ਼, ਦੋਵਾਂ ਨੂੰ ਇਹਨਾਂ ਨੂੰ ਵਿਚਾਲਿਓਂ ਐ ਪਾੜ ਕੇ ਇੱਥੋਂ ਤੱਕ, ਇੱਥੋਂ ਤੀਕ ਜਾੜਾ ਨਾ ਆਪਣੇ ਬਖਾ ਮੋਟਾ ਜਿੱਥੋਂ ਉੱਥੋਂ ਤੀਕ ਦਿਸਦਾ ਵੀ ਇੱਥੋਂ ਆਪਣੇ ਤੀਕ ਬਖਾ ਮੋਟਾ ਸੀਗਾ। ਤੇ ਇਹਨੂੰ ਇੱਥੋਂ ਆਪਾਂ ਨਿਸ਼ਾਨ ਇਹ ਚਾਕ ਨੂੰ ਘੇਰੇ ਨੂੰ ਖੋਲ ਕੇ ਇਸ ਤਰ੍ਹਾਂ ਘੇਰਾ ਖੋਲ ਲਿਆ ਜਾਊਗਾ ਜੀ। ਇਸ ਤੋਂ ਬਾਅਦ ਮੁੜ ਕੇ ਆਪਾਂ ਇਹਦੀ ਇੱਕ ਸਾਈਡ ਤੋਂ ਧਰ ਕੇ ਆਹ ਦੇਖੋ ਜੀ, ਇਸ ਤਰ੍ਹਾਂ ਆਪਾਂ ਘੇਰਾ ਫੋਲਡ ਕਰ ਦਿੰਨੇ ਆ। ਆਪਾਂ ਨਾ ਇੱਕੋ ਜਿਹਾ ਘੇਰਾ ਫੋਲਡ ਹੋਊਗਾ, ਕੋਈ ਆਪਣਾ ਵਿੰਗਾ ਨਹੀਂ ਜਾਂਦਾ, ਕਾਣਾ ਨਹੀਂ ਜਾਂਦਾ, ਕੋਈ ਆਪਣਾ ਵੱਧ ਘੱਟ ਨਹੀਂ ਘੇਰਾ ਫੋਲਡ ਹੁੰਦਾ। ਆਜੋ ਆਪਾਂ ਤੁਹਾਨੂੰ ਫੋਲਡ ਕਰਕੇ ਦਿਖਾਉਣੇ। ਆਹ ਦੇਖੋ ਜੀ, ਆਹ ਦੇਖੋ ਜੀ, ਇੱਥੇ ਆਪਣਾ ਹਿੱਪ ਵਾਲਾ ਨਿਸ਼ਾਨ ਆ ਗਿਆ ਤੇ ਇਹ ਇੱਥੋਂ ਆਪਾਂ ਇਸ ਤਰ੍ਹਾਂ ਇਹਨੂੰ ਫੋਲਡ ਕਰ ਲਾਂਗੇ। ਇਸ ਤੋਂ ਫੇਰ ਆਪਾਂ ਨੀਚੇ ਲੈ ਜਾਂਗੇ ਨਾਲ ਨਾਲ ਇਹਦੇ ਫੋਲਡ ਕਰਕੇ। ਆ ਲਓ ਜੀ, ਆਪਾਂ ਤੁਹਾਨੂੰ ਦਿਖਾਉਣੀ ਹੈ। ਇਸ ਤਰ੍ਹਾਂ ਆਪਣਾ ਘੇਰਾ ਫੋਲਡ ਹੋ ਗਿਆ, ਕਿਉਂਕਿ ਕਾਫੀ ਟਾਈਮ ਹੋ ਗਿਆ ਮਸ਼ੀਨ ਚੱਲਦੀ ਨੂੰ ਤੇ ਮੇਰਾ ਮਸ਼ੀਨ ਹੁਣ ਧਾਗਾ ਤੋੜਨ ਲੱਗ ਗਈ ਸੀਗੀ। ਇਸ ਤਰ੍ਹਾਂ ਆਪਾਂ ਇੱਥੋਂ ਤੱਕ ਘੇਰਾ ਫੋਲਡ ਕਰ ਲਿਆ, ਇਸ ਤਰ੍ਹਾਂ ਆਵੇ। ਹੁਣ ਜਿਹੜਾ ਆਪਣਾ ਵਿਚਲੀ ਸਿਉਣ ਆ, ਉਹ ਆਪਾਂ ਭਾਵੇਂ ਪਹਿਲਾਂ ਤਰਪਾਈ ਕਰਕੇ ਉਧੇੜ ਲਓ, ਪਹਿਲਾਂ ਭਾਵੇਂ ਤੁਸੀਂ ਇਹ ਪਹਿਲਾਂ ਉਧੇੜ ਲਓ ਇਹਨੂੰ। ਜਿਹੜੀ ਵਿਚਲੀ ਸਿਉਣ ਹੈ, ਇਹਨੂੰ ਆਪਾਂ ਇਸ ਤਰ੍ਹਾਂ ਕਰਕੇ, ਕਿਉਂਕਿ ਮੋਟਾ ਬਖਾ ਸੀ, ਉਧੜ ਤਾਂ ਛੇਤੀ ਜਾਣਾ ਵਾ, ਇਸ ਤਰ੍ਹਾਂ ਕਰਕੇ ਆਪਾਂ ਇਹਨੂੰ ਉਧੇੜ ਲਾਂਗੇ।
ਆਹ ਦੇਖੋ ਜੀ, ਹੋ ਗਿਆ ਨਾ ਵੱਖੋ ਵੱਖਰਾ ਇਹ। ਇਹ ਸਾਰੇ ਆਪਾਂ ਧਾਗੇ ਜਿਹੜੇ ਹੋਏ ਇਹਦੇ, ਇਹਦੇ ਆਪਾਂ ਪਾਸੇ ਕਰ ਲਾਂਗੇ। ਇੱਕੋ ਜਿਹਾ ਘੇਰਾ ਦੋਵਾਂ ਸਾਈਡਾਂ ਤਾਂ ਆਊਗਾ, ਆਪਾਂ ਤੁਹਾਨੂੰ ਇੱਕ ਸਾਈਡ ਹੀ ਕਰਕੇ ਦਿਖਾਇਆ ਤੇ ਤੁਸੀਂ ਸਮਝ ਗਏ ਹੋਵੋਗੇ। ਜਿਹੜੇ ਸਿਉਣ ਲੈਂਦੇ ਆ, ਪਤਾ ਹੀ ਹੁੰਦਾ, ਥੋੜਾ ਘਣਾ ਹੀ ਫਰਕ ਹੁੰਦਾ ਵੀ ਆਪਾਂ ਨੂੰ ਮਾੜਾ ਮੋਟਾ ਨਹੀਂ ਕਿਸੇ ਚੀਜ਼ ਦਾ ਪਤਾ ਹੁੰਦਾ ਤੇ ਐਂ ਸੌਖਾ ਹੋ ਜਾਂਦਾ। ਸਿਲਕੀ ਸੂਟਾਂ ਦਾ ਤੇ ਇਦੋਂ ਵੀ ਜ਼ਿਆਦਾ ਸੌਖਾ ਹੋਊਗਾ ਜੀ, ਇਹ ਤਾਂ ਕਾਟਨ ਦਾ ਸੂਟ ਕਰਕੇ ਤਾਂ ਤੇ ਫਿਰ ਉਹ ਲਾਈਨਿੰਗ ਲੂਨਿੰਗ ਵਗੈਰਾ ਲੱਗੀ ਹੁੰਦੀ ਹੈ ਤੇ ਉਹ ਸੌਖੀ ਤਰ੍ਹਾਂ ਆਪਾਂ ਫੋਲਡ ਕਰ ਸਕਦੇ ਜੇ ਇਸ ਤਰ੍ਹਾਂ ਆਪਾਂ ਇਹਨੂੰ ਫੋਲਡ ਕਰਾਂਗੇ। ਠੀਕ ਹੈ ਜੀ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਤੁਹਾਨੂੰ ਮੇਰੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਕਰਕੇ ਜਰੂਰ ਦੱਸਿਓ। ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ thank you ਜੀ ਤੁਹਾਡਾ ਵੀਡੀਓ ਦੇਖਣ ਦੇ ਲਈ। ਇੱਕ ਵਾਰ ਫੇਰ ਤੁਹਾਨੂੰ ਦੁਬਾਰਾ ਜੀ ਸਤਿ ਸ੍ਰੀ ਅਕਾਲ ਜੀ।